ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ ਸੁਣਿਆ।
ਜੇ ਆਪਣਿਆਂ ਲਈ ਨਾ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦੀ।
ਡਿਸਕਲੋਜ਼ ਹੀ ਨਹੀਂ ਕੀਤਾ।
ਮਾਨ ਸਾਹਿਬ।
ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you.
ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ ਸੁਣਿਆ।
ਜੇ ਆਪਣਿਆਂ ਲਈ ਨਾ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦੀ।
ਡਿਸਕਲੋਜ਼ ਹੀ ਨਹੀਂ ਕੀਤਾ।
ਮਾਨ ਸਾਹਿਬ।
ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you.
ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ ਸੁਣਿਆ।
ਜੇ ਆਪਣਿਆਂ ਲਈ ਨਾ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦੀ।
ਡਿਸਕਲੋਜ਼ ਹੀ ਨਹੀਂ ਕੀਤਾ।
ਮਾਨ ਸਾਹਿਬ।
ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you.